ਵਾਹਿਗੁਰੂ ਜੀ ਕਾ ਕਾਲ ਸਤ ਕਰਾਈ ਵਾਹਿਗੁਰੂ ਜੀ ਕੀ ਫਤਿਹ ਗੌੜੀ ਗੁਆਰੀਰੀ ਮਹੱਲਾ ਪੰਜਾਬ ਸਤਗੁਰ ਦਰਸਨ ਅਗਨ ਨਿਵਾਰੀ ਸਤਗੁਰ ਪੀਟਤ ਹਮੈ ਮਾਰੀ ਸਤਗੁਰ ਸੰਗ ਨਾਹੀ ਮਨ ਡੂਲੇ ਅੰਮ੍ਰਿਤ ਬਾਣੀ ਗੁਰਮੁਖ ਬੂਲੇ सब जग साचा जा सच शीतल सात गुर ते प्रभ जातेओ हे गुरते जाते कठा नहीं कह देना सीतल सात गुर ते प्रभ जाते रहाओ संत प्रसाद जप हर नाव संत प्रसाद हर कीर्तन गाओ प्रसाद प्रसाद नहीं कहना हेठा रहा है प्रसाद उच्चारण करना कीर्तन नहीं कहना कीर्तन उच्चारण करना संत प्रसाद हर कीर्तन गाओ संत प्रसाद सगल दुख मिटे संत प्रसाद बंधन ते छुटे संत कृपा ते हां ले ਸੰਤ ਕਿਰਪਾ ਤੇ ਮਿਟੇ ਮੂਹ ਭਰਮ ਸਾਧ ਰੇਣ ਮੱਜਨ ਸਾਬ ਧਰਮ ਮੱਜਨ ਪਦ ਜਿਹੜਾ ਕਸ ਕੇ ਉਚਾਰਨ ਕਰਨਾ ਸਾਧ ਕਿਰਪਾਲ ਦਇਆਲ ਗੋਵਿੰਦ ਸਾਦਾ ਮਹਿ ਇਹ ਹਮਰੀ ਜਿੰਦ ਇਹ ਸਾਦਾ ਜਿਹੜਾ ਪਾਦ ਆ ਨਾ ਇਹ ਪੂਲਾ ਹੀ ਉਚਾਰਨ ਕਰਨਾ ਸਾਦਾ ਨਹੀਂ ਕਹਿਣਾ ਸਾਦਾ ਮਹਿ ਇਹ ਹਮਰੀ ਜਿੰਦ ਕਿਰਪਾ ਨਿਧ ਕਿਰਪਾਲ ਧਿਆਵੋ ਸਾਧ ਸੰਗ ਤਾ ਬੈਠਣ ਪਾਵੋ ਮੂਹੇ ਨਿਰਗੁਣ ਕਉ ਪ੍ਰਭ ਕੀਨੀ ਦਇਆ ਸਾਧ ਸੰਗ ਨਾਨਕ ਨਾਮ ਲਿਆ ਗੌੜੀ ਗੁਆਰੇਰੀ ਮਹੱਲਾ ਪੰਜਵਾ ਸਾਧ ਸੰਗ ਜਪਿਓ ਭਗਵੰਤ ਕੇਵਲ ਨਾਮ ਜੀਓ ਕੇਵਲ ਨਾਮ ਦਿਓ ਗੁਰਮント ਤਾਜ ਅਭਿਮਾਨ ਭਏ ਨਿਰਵੈਰ ਆਠ ਪਹਿਰ ਪੂਜੋ ਗੋਰ ਪੈਰ ਅਬ ਮਤ ਬਿਨਸੀ ਦੁਸ਼ਟ ਬਿਗਾਨੀ ਜਪਤੇ ਸੁਣਿਆ ਹਰ ਜਸ ਕਾਨੀ ਜਾਪ ਜਾਪਤੇ ਸੁਣਿਆ ਨਾਣਾ ਲਾ ਕੇ ਜਾਪਤੇ ਸੁਣਿਆ ਹਰ ਜਸ ਕਾਨੀ ਜਬ ਤੇ ਸੁਣਿਆ ਹਰ ਜਸ ਕਾਨੀ ਰਹਾਉ ਸਹਜ ਸੂਖ ਆਨੰਦ ਨਿਧਾਨ ਰੱਖਨ ਹਾਰ ਰੱਖ ਲੈ ਨਿਦਾਨ ਨਿਦਾਨ ਕਿਤੇ ਨਿਦਾਨ ਦਾ ਅਰਥ ਕਾਰਨ ਜਾਂ ਊੜਕ ਨੂੰ ਤਿ ਨਿਧਾਨ ਦਾ ਅਰਥ ਹੈ ਖਜ਼ਾਨਾ ਦੁਖ ਦਰਦ ਬਿਨਸੇ ਭੈ ਪਰਮ ਆਗਣ ਜਾਣ ਰੱਖੇ ਕਰ ਕਰਮ ਜੀ ਵਿਸਰਾਮ ਯਾਦ ਰੱਖਣਾ ਆਵਣ ਜਾਣ ਰੱਖੇ ਕਰ ਕਰਮ ਯਾਨੀ ਆਪਣੀ ਬਖਸ਼ਿਸ਼ ਕਰਕੇ ਆਮਣ ਜਾਣ ਜਿਹੜੇ ਨੇ ਨਾ ਉਹ ਰੱਖੇ ਕੀ ਰੋਕ ਲਈ ਮੁਕਾ ਦਿੱਤੇ ਖਤਮ ਕਰ ਦਿੱਤੇ ਆਵਣ ਜਾਣ ਰੱਖੇ ਕਰ ਕਰਮ ਪੀਖੇ ਬੋਲੇ ਸੁਣ ਸਭ ਆਪ ਹਾਂਜੀ ਇਹ ਵਿਸਰਾਮ ਇੱਥੇ ਵੀ ਲੱਗ ਜਾਂਦਾ ਹੈ ਪ੍ਰਚਾਲ ਅਨੁਸਾਰ ਪੀਖੇ ਬੋਲੇ ਸੁਣਾ ਸਭ ਆਪ ਲੱਗ ਇੰਜ ਵੀ ਜਾਂਦਾ ਪੀਖੇ ਬੂਲੇ ਸੁਣਾ ਸਭ ਆਪ ਪਰ ਉਚਾਲ ਦੇ ਵਿੱਚ ਫਰਕ ਪੈ ਜਾਂਦਾ ਪੀਖੇ ਬੂਲੇ ਸੁਣਾ ਸਭ ਆਪ ਬੂਲੇ ਤੇ ਵਿਸਰਾਮ ਲਾ ਦੋ ਸੁਣਾ ਤੇ ਯਮਕ ਲਾ ਪੀਖੇ ਬੂਲੇ ਸੁਣਾ ਸਭ ਆਪ ਸਦਾ ਸੰਗ ਤਾ ਕਉ ਮਨ ਜਾਪ ਸੰਤ ਪ੍ਰਸਾਦ ਭਇਓ ਪਰਗਾਸ ਪੂਰ ਰਹੇ ਇਕ ਗੁਣਤਾਸ ਕਹਿਤ ਪਵਿੱਤਰ ਸੁਣਤ ਪੁਨੀਤ ਗੁਣ ਗੋਵਿੰਦ ਗਾਵਹਿ ਨਿਤ ਨੀਤ ਕਹ ਨਾਨਕ ਜਾ ਕਉ ਹੋਹ ਕਿਰਪਾਲ ਤਿਸ ਜਨ ਕੀ ਸਭ ਪੂਰਨ ਕਾਲ ਗੌੜੀ ਗਵਾਰੇਰੀ ਮਹੱਲਾ ਪੰਜਵਾ ਬੰਦਨ ਤੋੜ ਬੋਲਾ ਵਾਰਾਮ ਬੰਦਨ ਤੋੜ ਬੋਲਾਵੇ ਰਾਮ ਹਏ ਬੋਲਾਵੇ ਬੱਬੇ ਦੇ ਹੋੜਾ ਦੀਰਘ ਉਚਾਰਨ ਕਰਨਾ ਬੁਲਾਵੇ ਨਹੀਂ ਕਹਿਣਾ ਬੋਲਾਵੇ ਰਾਮ ਮਨ ਮਹਿ ਲਾਗਾ ਸਾਚ ਧਿਆਨ ਮਿਟਹ ਕਲੇਸ਼ ਸੁਖੀ ਹੋਏ ਰਹੀਐ ਐਸਾ ਦਾਤਾ ਸਤਗੁਰ ਕਹੀਐ ਸੋ ਸੁਖ ਦਾਤਾ ਜੇ ਨਾਮ ਜਪਾਵੇ ਕਰ ਕਿਰਪਾ ਤਿਸ ਸੰਗ ਮਿਲਾਵੇ ਰਹਾਉ ਜਿਸ ਹੋਏ ਦਇਾਲ ਤਿਸ ਆਪ ਮਿਲਾਵੈ ਸਰਬ ਨਿਦਾਨ ਗੁਰੂ ਤੇ ਪਾਵੈ ਆਪ ਤਿਆਗ ਮਿਟਾ ਆਵਣ ਜਾਣਾ ਸਾਧਕੈ ਸੰਗ ਪਾਰ ਬ੍ਰਹਮ ਪਛਾਣਾ ਜਨ ਉਪਰ ਪ੍ਰਭ ਭਏ ਦਇਾਲ ਜਨ ਕੀ ਤੇਖ ਏਕ ਗੋਪਾਲ ਏਕਾ ਲਿਵ ਏਕੋ ਮਨ ਭਾਉ ਸਾਰ ਬੰਧਿਦਾ ਆਨ ਧਿਆਨ ਕਾ ਹਰ ਨਾਮ ਪਾਰ ਬ੍ਰਹਮਸਯੋ ਲਾਗੀ ਪ੍ਰੀਤ ਨਿਰਮਲ ਕਰਨੀ ਸਾਚੀ ਰੀਤ ਗੁਰਪੂਰਾ ਮਿਟਿਆ ਅੰਧਿਆਰਾ ਨਾਨਕ ਕਾ ਪ੍ਰਭ ਅਪਰ ਅਪਾਰਾ ਗੌੜੀ ਗੁਆਰੀ ਦੀ ਮਹੱਲਾ ਪਿੰਜਵਾ ਜਿਸ ਮਨ ਵਸੈ ਤਰੈ ਜਾਨ ਸੂਇ ਜਾ ਕੇ ਕਰਮ ਪ੍ਰਾਪਤ ਹੋਏ ਦੁਖ ਰੋਗ ਕਾਚ ਭਉ ਨ ਬਿਆਪੈ ਅੰਮ੍ਰਿਤ ਨਾਮ ਰਿਦਹਰ ਜਾਪੈ ਪਾਰ ਬ੍ਰਹਮ ਪਰਮੇਸ਼ਵਰ ਧਿਆਇਐ ਇਸ ਸੇ ਔਂਕੜ ਵੀ ਹੈ ਪਰਮੇਸ਼ਰ ਨਹੀਂ ਕਹਿਣਾ ਪਰਮੇਸ਼ਵਰ ਧਿਆਇਐ ਗੁਰ ਪੂਰੇ ਤੇ ਇਹ ਮਤ ਪਾਈਐ ਰਹਾਉ ਕਾਰਣ ਕਰਾਵਨਹਾਰ ਦਇਾਲ ਪਹਿਲਾ ਨਾਣੀ ਨਾਲੇ ਕਾਰਣ ਦੂਜਾ ਕਰਾਵਨਹਾਰ ਨੰਨੀ ਨਾਲੇ ਥਿ ਵਿਸਰਾਮ ਲਾ ਦਨਾ ਦਇਾਲ ਜੀ ਜੰਤ ਸਗਲੇ ਪ੍ਰਤਪਾਲ ਅਗਮ ਅਗੂਚਰ ਜੀ ਜੰਤ ਸਗਲੇ ਪ੍ਰਤਪਾਲ ਅਗਮ ਅਗੂਚਰ ਸਦਾ ਬੀ ਅੰਤਾ ਸਿਮਰ ਮਨਾ ਪੂਰੇ ਗੁਰਮੰਤਾ ਜਾਪੀ ਸੇਵਾ ਸਰਬ ਨਿਧਾਨ ਪ੍ਰਭ ਕੀ ਪੂਜਾ ਪਈ ਮਾਨ ਜਾ ਕੀ ਪਹਿਲ ਨਾ ਬਿਰਸੀ ਜਾਏ ਸਦਾ ਸਦਾ ਹਰ ਕੀ ਗੁਣ ਗਾਇ ਕਰ ਕਿਰਪਾ ਪ੍ਰਭ ਅੰਤਰ ਜਾਮੀ ਸੁਖ ਨਿਧਾਨ ਹਰ ਅਲਖ ਸੁਆਮੀ ਜੀ ਗੰਤ ਤੇਰੀ ਸਰਣ ਆਈ ਤੇ ਸਰਣ ਆਈ ਨਾਣੇ ਨਾਲ ਉਚਾਰਨ ਕਰਨਾ ਅਲਾਖ ਪੂਛੇ ਪੁੱਲਾ ਹੀ ਬੋਲਣਾ ਨਾਨਕ ਨਾਮ ਮਿਲੈ ਵਢਾਈ ਗੌੜੀ ਗਵਾਰੇਰੀ ਮਹੱਲਾ ਪੰਜਵਾ ਜੀ ਅਜੁਗਤ ਜਾ ਕਹਿ ਹਾਥ ਸੋ ਸਿਮਰਹ ਅਨਾਥ ਕੋ 나ਥ ਅਨਾਥ ਕੋ 나ਥ ਪ੍ਰਾਪ ਚਿਤ ਆਏ ਸਭ ਦੁਖ ਜਾਏ ਪੈ ਸਭ ਬਿਨਸਹਿ ਹਰ ਕੈ ਨਾਏ ਬਿਨ ਹਰ ਭਉ ਕਾਹੇ ਨ ਮੰਨਹਿ ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ ਬਿਨ ਹਰ ਇਥੇ ਵਿਸਰਾਮ ਹੈ ਭਉ ਕਾਹੇ ਕਾ ਇਥੇ ਠਮਕ ਮੰਨਹਿ ਬਿਨ ਹਰ ਭਉ ਕਾਹੇ ਕਾ ਮੰਨਹਿ ਭਉ ਕਾਹੇ ਕਾ ਮੰਨਹਿ ਬੇਨ ਹਰ ਭਉ ਕਾਹੇ ਕਾ ਮਨ ਹਰ ਬਿਸਰਤ ਕਾਹੇ ਸੁਖ ਜਾਨਹਿ ਰਹਾਉ ਜਿਨ ਧਾਰੇ ਬਹੁ ਧਰਨ ਆਗਾਸ ਜਾ ਕੀ ਜੋਤ ਜੀਵ ਪਰਗਾਸ ਜਾ ਕੀ ਬਖਸ ਨ ਮੇਟੈ ਕੋਇ ਸਿਮਰ ਸਿਮਰ ਪ੍ਰਭ ਹਾਂਜੀ ਪ੍ਰਭ ਤੇ ਲੱਗੇਗਾ ਵਿਰਾਮ ਇਹ ਵੀ ਧਿਆਨ ਨਾਲ ਵਿਰਾਮ ਲਾਉਣਾ ਸਿਮਰ ਸਿਮਰ ਪ੍ਰਭ ਸਿਮਰਿ ਨਿਰਭਉ ਹੋਇ ਸਿਮਰ ਸਿਮਰ ਪ੍ਰਭ ਨਿਰਭਉ ਹੋਇ ਆਠ ਪਹਿਰ ਸਿਮਰਹੁ ਪ੍ਰਭ ਨਾਮ ਅਨਕ ਤੀਰਥ ਮੱਜਨ ਇਸਨਾਨ ਪਾਰ ਬ੍ਰਹਮ ਕੀ ਸਰਣੀ ਪਾਹਿ ਕੋਟ ਕਲੰਕ ਖਿਨ ਮਹਿ ਮਿਟ ਜਾਹਿ ਬੇ ਮੁਹਤਾਜ ਅਠਾਈ ਪਾਠ ਹੈ ਥੋੜੇ ਲਮਕਾ ਕੇ ਭੁੱਲਣਾ ਬੇ ਮੁਹਤਾਜ ਮੁਹਤਾਜ ਹੂੜਾ ਨਹੀਂ ਲਾਣਾ ਬੇਮਹਤਾਜ ਬੇਮਹਤਾਜ ਪੂਰਾ ਪਾਤ ਸਾਹ ਪ੍ਰਭ ਸੇਵਕ ਸਾਚਾ ਵੇ ਸਾਹ ਪ੍ਰਭ ਸੇਵਕ ਗੁਰਪੂਰੇ ਰਾਖੇ ਦੇ ਹਾਥ ਪੂਰਾ ਗੁਰਪੂਰਾ ਰਾਖੇ ਦੇ ਹਾਥ ਗੁਰਪੂਰਾ ਰਾਖੇ ਦੇ ਹਾਥ ਨਾਨਕ ਪਾਰ ਬ੍ਰਹਮ ਸਮਰਾਥ ਨਾਨਕ ਤੇ ਸ੍ਰਾਮੈ ਨਾਨਕ ਪਾਰ ਬ੍ਰਹਮ ਸਮਰਾਥ ਨਾਨਕ ਪਾਰ ਬ੍ਰਹਮ ਸਮਰਾਥ ਗਾਉੜੀ ਗਵਾਰੇ ਰੀ ਮਹੱਲਾ ਪੰਜਵਾ ਗੁਰ ਪ੍ਰਸਾਦ ਨਾਮ ਮਨ ਲਗਾ ਜਨਮ ਜਨਮ ਕਾ ਸੋਇਆ ਜਾਗਾ ਅੰਮ੍ਰਿਤ ਗੁਣ ਉਤਕਰਾ ਪ੍ਰਭ ਬਾਣੀ ਪੂਰੇ ਗੁਰ ਕੀ ਸੁਮਤ ਪ੍ਰਾਣੀ ਸੁਮਤ ਕਸਕੇ ਉਚਾਰਨ ਕਰਨਾ ਸੁਮਤ ਨਹੀਂ ਕਹਿਣਾ ਪ੍ਰਭ ਸਿਮਰਤ ਕੁਸਲ ਸਭ ਪਾਏ ਘਰ ਬਾਹਰ ਸੁਖ ਸਹਜ ਸਬਾਏ ਰਹਾਉ ਸੋਈ ਪਛਾਤਾ ਜਿਨਹ ਉਪਾਇਆ ਕਰ ਕਿਰਪਾ ਪ੍ਰਭ ਆਪ ਮਿਲਾਇਆ ਬਾਹ ਪਕਰ ਲੀਨੋ ਕਰ ਆਪਣਾ ਹਰ ਹਰ ਕਥਾ ਸਦਾ ਜਪ ਜਪਨਾ ਮੰਤਰ ਤੰਤਰ ਅਖਦ ਪੁਨਹ ਚਾਰਨਾ ਮੰਤਰ ਤੰਤਰ ਇੱਥੇ ਵਿਸਰਾਮ ਹੈ ਅਖਦ ਪੁਨਹ ਚਾਰ ਅਖਦ ਪੁਨਹ ਚਾਰ ਹਰ ਹਰ ਨਾਮ ਜੀਵ ਪ੍ਰਾਨ ਆਧਾਰ ਸਾਚਾ ਧਨ ਪਾਇਓ ਹਰ ਰੰਗ ਦੁੱਤਰ ਤਰੇ ਸਾਧਕ ਸੰਗ ਸੁਖ ਵੈਸੋ ਸੰਤ ਸੱਜਣ ਪਰਵਾਰ ਆ ਸੱਜਣ ਪਦਵੀ ਕਸ ਕੇ ਬੋਲਨਾ ਸੰਤ ਸੱਜਣ ਪਰਵਾਰ ਹਰ ਧਨ ਖੱਟਿਓ ਜਾ ਕਾ ਨਾਹਿ ਸਮਾਰ ਖੱਟਿਓ ਇਹ ਵੀ ਕਸ ਕੇ ਬੋਲਨਾ ਹਰ ਧਨ ਖੱਟਿਓ ਜਾ ਕਾ ਨਾਹਿ ਸਮਾਰ ਜਿਸਹਿ ਪ੍ਰਾਪਤ ਤਿਸ ਗੁਰ ਦੇ ਨਾਨਕ ਬਿਰਥਾ ਕੋਇ ਨਾ ਹੈ ਨਾਨਕ ਤਿਵ ਸ਼ਾਮ ਲਾ ਗੋ ਨਾਨਕ ਬਿਰਥਾ ਕੋਇ ਨਾ ਹੈ ਵਾਹਿਗੁਰੂ ਜੀ ਕਾ ਕਾਲ ਸਹਾ ਕਰਾਈ ਵਾਹਿਗੁਰੂ ਜੀ ਕੀ ਫਤਿਹ